ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਰਾਜੇਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਦੋਸਤੋ ਆਹ ਮੱਝ ਵਿਖਾਉਣੀ ਆ, ਪ੍ਰੋਪਰ ਡਿਟੇਲ ਆ ਜਿਹੜੀ ਉਹ ਬਾਈ ਤੋਂ ਲੈ ਲੈਂਦੇ ਆ। ਜਿਹੜੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਕਰਦੇ ਬਾਈ ਨਾਲ ਗੱਲ। ਇੱਥੇ ਆ ਇੱਥੇ। ਸਤਿ ਸ਼੍ਰੀ ਅਕਾਲ ਬਈ, ਨਾਮ ਦੱਸ ਦੇ।
ਸਤਿ ਸ੍ਰੀ ਅਕਾਲ ਜੀ। ਨਾਮ ਪ੍ਰਦੀਪ ਸਿੰਘ।
ਮੱਝ ਆਪਾਂ ਖਰੀਦੀ ਆ ਨਾ, ਵਪਾਰ ਦਾ ਕੰਮ?
ਹਾਂ ਬਈ, ਖਰੀਦੀ ਹੈਗੀ ਆ, ਪਰ ਹੈ ਪਿੰਡ ਦੀ ਆ ਸਾਡੇ ਦੀ।
ਠੀਕ ਆ। ਤੇ ਜਿਹੜਾ ਆਪਾਂ ਪਹਿਲਾਂ ਵੀਡੀਓ ਪਾਈਆਂ ਸੀ ਵਧੀਆ ਰਿਹਾ ਰਿਸਪੌਂਸ?
ਹਾਂ ਵੀਰੇ, ਵਧੀਆ।
ਤੇ ਵਿਕੀਆਂ ਵੀਡੀਓ ਤੇ ਹੀ ਆ ਉਹ?
ਹਾਂ ਬਾਈ, ਵੀਡੀਓ ਤੇ ਵਿਕੀ ਆ।
ਠੀਕ ਆ। ਇਹ ਕਿੰਨਵਾਂ ਸੂਆ ਸੂਣਾ ਇਹਨੇ?
ਇਹ ਬਾਈ ਚੌਥੇ ਸੂਣੀ ਆ।
ਚੌਥੇ ਸੂਏ। ਤੇ ਕਿੰਨਾ ਦੁੱਧ ਦੱਸਿਆ ਮਾਲਕਾਂ ਨੇ ਵੀ ਤੀਜੇ ਸੂਏ 'ਚ ਇਹਨੇ ਕਿੰਨਾ ਦਿੱਤਾ?
ਬਾਈ ਜੀ, ਉਹ ਤਾਂ ਦੱਸਦੇ ਆ 14 ਤੋਂ ਬਾਹਰ, ਯਾਨੀ ਕਿ 14 ਕਿਲੋ ਮੰਨ ਕੇ ਮੈਂਹ ਲੈ ਲਵੇ, ਆਪਾਂ ਇਹ ਗੱਲ ਦੇ ਦੇਣਦਾਰ ਆ।
14 ਕਿਲੋ ਦੀ ਗਾਰੰਟੀ ਆ।
ਹਾਂ,
ਠੀਕ ਆ, 14 ਕਿਲੋ ਦੁੱਧ ਦੀ ਦੋਸਤੋ ਬਾਈਆਂ ਦਾ ਗਾਰੰਟੀ, ਬਾਕੀ ਸੇਵਾ ਦੇ ਸਿਰ ਤੇ।
ਗਾਂ ਅਗਲੇ ਦੀ ਸੇਵਾ ਹੋ ਸਕਦਾ ਵੱਧ ਵੀ ਦੇ ਦੇਵੇ। ਬਾਕੀ ਹਾਂ, ਪਸ਼ੂ ਦੇ ਥਾਂ ਹੀ ਦੱਸੀ ਜਾਂਦੇ ਆ।
ਹਾਂ, ਦਿਨ ਕਿੰਨੇ ਲੈ ਜੂਗੀ?
ਦਿਨ ਬਸ ਡੰਗ ਦਿਹਾੜੀ ਲਊ, ਇੱਕ ਦੋ ਦਿਨ ਲਊਗੀ।
ਸੂਪ ਹੋਣਾ।
ਹਾਂ, ਬਾਕੀ ਮੌਕੇ ਤੇ ਭਰਦੀ ਆ, ਇਹ ਤਾਂ ਲੇਵਾ ਹੋਰ ਬਣਾਉਣਾ ਨੇ।
ਠੀਕ ਆ ਦੋਸਤੋ, ਓਪਰਾ ਮੰਨਦੀ ਆ ਥੋੜਾ ਜਿਹਾ ਆ ਸਿੰਗ ਵੱਡੇ ਕਰਕੇ।
ਪੋਲ ਹੈ ਨਹੀਂ ਵਿੱਚ।
ਠੀਕ ਆ, ਥੋੜੇ ਜਿਹੇ ਬਣਾਉਣ ਵਾਲੇ ਸੀ ਦੋਸਤੋ, ਹੀ ਵੱਢ ਤੇ ਸਿੰਗ। ਬਾਕੀ ਰੰਗ ਬਾਜ ਦੋਸਤੋ ਕਾਲਾ ਜਾਮਣਾ ਵਰਗਾ ਰੰਗ ਆ ਮੱਝ ਦਾ। ਬਾਕੀ ਥਣ ਥੁਣ ਬਹੁਤ ਚੰਗਾ ਲੱਗਾ ਗਾ, ਦੇਖ ਸਕਦੇ ਆ। ਸੋਹਣਾ ਮੁੱਠੀ ਦੀ ਚੁਆਈ ਵਾਲਾ ਸੋਹਣਾ ਥਣ ਆ ਦੋਸਤੋ। ਤੋਰ ਕੇ ਕਿੰਨੇ ਦਾ ਦਿਨ ਇਹਦੇ ਪੂਰੇ ਹੀ ਆ?
ਦਿਨ ਦੋ ਲੈਂਦੀ ਆ ਜੀ,
ਠੀਕ ਆ, ਇੱਕ ਦੋ ਦਿਨ ਹੀ ਆ ਦੋਸਤੋ ਲਊਗੀ। ਤੇ ਥੋੜਾ ਜਿਹਾ ਓਪਰਾ ਮੰਨਦੀ ਆ ਬਾਈਆਂ ਦਾ ਵੀ ਜੀ ਨਹੀਂ ਲਾਇਆ ਗਾ, ਘਰ ਦੀ ਉਹਨਾਂ ਦੀ ਪਾਲੀ ਵੀ ਆ, ਪਿੰਡੋਂ ਹੀ ਬਾਈਆਂ ਦਾ ਖਰੀਦੀ ਆ, ਦੇਖ ਸਕਦੇ ਆ।
ਕਿਉਂਕਿ ਘਰ ਦੀ ਪਾਲੀ ਵੀ ਆ ਨਾ।
ਬਾਕੀ ਪਿੱਠ ਪੁੜਾ ਪੂਰਾ ਚੱਕਵੇਂ ਪਿੱਠ ਪੁੜੇ ਦੀ ਆ। ਕੱਦ ਕਾਠ ਦੋਸਤੋ ਠੀਕ ਆ ਮੈਂਹ ਦਾ, ਦੇਖ ਸਕਦੇ ਆ। ਹਵਾਨਾ ਸੋਹਣਾ ਬਣਾਉਂਦੀ ਆਉਂਦੀ ਆ। 14 ਕਿਲੋ ਦੁੱਧ ਦੀ ਬਾਈਆਂ ਦਾ ਗਾਰੰਟੀ ਆ। ਮੁੱਲ ਬਾਈ ਨੂੰ ਆਪਾਂ ਪੁੱਛ ਲੈਂਦੇ ਕੀ ਮੁੱਲ ਰੱਖਣਾ ਇਹਦਾ। ਦੇਖ ਸਕਦੇ ਦੋਸਤੋ, ਚੰਗੀ ਮੱਝ ਆ, ਕਰ ਲਿਓ ਬਾਈ ਨਾਲ ਗੱਲ ਫੋਨ ਤੇ। ਤੇ ਮੁੱਲ ਆਪਾਂ ਜਾਇਜ਼ ਹੀ ਕਰਾਵਾਂਗੇ ਬਾਈ ਤੋਂ ਦੇਣ ਲੈਣ ਵਾਲਾ ਹੀ। ਦੇਖ ਸਕਦੇ ਹਵਾਨਾ ਸੋਹਣਾ ਹਵਾਨਾ ਦੋਸਤੋ, ਜਿੰਨਾ ਵੀ ਆ ਨਾ ਪਾਸਾ ਨਾ ਪੂਸਾ ਕੋਈ ਨਹੀਂ, ਜਮਾਂ ਪੱਧਰ ਹਵਾਨਾ। ਬਾਕੀ ਥਣ ਥੁਣ ਬਹੁਤ ਚੰਗਾ।
ਇੱਕ ਥਾਂ ਤੇ ਭਾਲਾ ਥੋੜੀ ਜੀ।
ਠੀਕ ਆ, ਦੇਖ ਸਕਦੇ ਥਣ ਇਹਦੇ ਦੋਸਤੋ।
ਸੋਹਣੀ ਆ ਦੋਸਤੋ, ਮਿਲਕ ਵੇਨ ਸੋਹਣੀ ਆਉਂਦੀ ਆ ਅੱਗੋਂ ਦੇਖ ਸਕਦੇ ਆ। ਇਹ ਮੁੱਲ ਕੀ ਰੱਖਣਾ?
ਮੁੱਲ ਬਾਈ ਕਰਾਉਣ ਨੂੰ ਕਿੰਨਾ ਮਰਜ਼ੀ ਕਰਾ ਲਓ।
ਹਾਂ।
ਮੁੱਲ 1,05,000 ਆ ਤੇ ਲੱਖ ਰੁਪਈਏ।
ਹਾਂ, ਲੱਖ ਦੀ ਛੱਡ ਦਾਂਗੇ, ਉਹ ਚੋਂ ਵੀ ਹੋ ਜੂ ਮਾੜਾ ਮੋਟਾ।
ਹਾਂ ਹਾਂ, ਕੋਈ ਗੱਲ ਨਹੀਂ ਵੀ ਜਿਵੇਂ ਕੋਈ ਬੰਦਾ ਹਨਾ।
ਦੋਸਤੋ ਬਾਈਆਂ ਦਾ ਵੀ 1.5 ਮੁੱਲ ਆ, ਲੱਖ ਦੀ ਛੱਡ ਦਾਂਗੇ, ਲੱਖ ਚੋਂ ਵੀ ਜਾਣੀ ਕਿ ਗੁੰਜਾਇਸ਼ ਹੋ ਜੂ, ਮੌਕੇ ਤੇ ਮਾਣ ਤਾਣ ਹੋ ਜੂਗਾ ਤੁਹਾਡਾ। ਕਰ ਲਿਓ ਬਾਈ ਨਾਲ ਗੱਲ। ਚੰਗੀ ਮੈਂ ਆ, ਪਿੰਡੋਂ ਹੀ ਬਾਈ ਨੇ ਖਰੀਦੀ ਆ। ਬਾਈਆਂ ਦਾ 2 ਦਿਨ ਜਾਣੀ ਕਿ ਪਏ ਆ।
ਹਜੇ 2 ਦਿਨ ਸੂਣ ਚ ਰਹਿੰਦੇ ਆ, ਪਏ ਆ। ਤੇ ਬਾਕੀ ਉਹ ਕਹਿੰਦੇ ਜਦੋਂ ਸੂੰਦੀ ਆ ਉਦੋਂ ਗਾਈਆਂ ਵਾਂਗੂ ਲੇਵਾ ਬਣਾ ਜਾਂਦੀ ਆ।
ਠੀਕ ਆ, ਠੀਕ ਆ। ਦੋਸਤੋ ਬਾਈਆਂ ਦਾ ਵੀ ਜਿਨ੍ਹਾਂ ਤੋਂ ਲਈ ਆ ਨਾ ਮੱਝ, ਉਹਨਾਂ ਦੇ ਗਾਈਆਂ ਵਾਂਗੂ ਹਵਾਨਾ ਬਣਾ ਜਾਂਦੀ ਆ ਜਦੋਂ ਸੂਣ ਮੌਕੇ ਜਮਾਂ ਭਰ ਜਾਂਦੀ ਆ ਇਹ। ਤੇ ਪਿੰਡੋਂ ਹੀ ਬਾਈਆਂ ਦਾ ਖਰੀਦੀ ਆ, ਆਪਾਂ ਉਹਨਾਂ ਦੇ ਘਰੇ ਵੀ ਲੈ ਜਾਂਗੇ। ਤੇ ਬਾਕੀ ਦੁੱਧ ਦੀ ਤਸੱਲੀ ਆ। ਤੇ ਫੋਨ ਨੰਬਰ?
99141 99385।
ਦੋਸਤੋ ਬਾਈ ਦਾ ਨੰਬਰ ਹੈਗਾ 9914199385। ਇਹ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਆ। ਤੇ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।
ਪਟਵਾਰੀ ਦੇ ਨਾਲ ਬੰਦਾ ਲੱਗਾ ਜਿਹਤੋਂ ਮੈਂਹ ਲਈ ਆ।
ਠੀਕ ਆ ਦੋਸਤੋ, ਬਾਈਆਂ ਦਾ ਪਟਵਾਰੀ ਦੇ ਨਾਲ ਬੰਦਾ ਲੱਗਾ ਜਿਹਤੋਂ ਮੱਝ ਖਰੀਦੀ ਆ ਇਹ। ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।